ਸਤਿ ਸ਼੍ਰੀ ਅਕਾਲ ਜੀ, ਅਬNEWSइंडिया (ਲੋਕਤੰਤਰ ਦੀ ਆਵਾਜ਼) ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਲੁਧਿਆਣੇ ਵਿੱਚ ਸਪੈਸ਼ਲੀ ਅੱਜ I card issue ਕਰਨ ਜਾ ਰਹੇ ਹਾਂ ਅਬNEWSइंडिया (ਲੋਕਤੰਤਰ ਦੀ ਆਵਾਜ਼) ਦੇ ਬਤੌਰ photo and photo journalist, cameraman ਤੇ ਫੋਟੋ ਜਰਨਲਿਸਟ ਦੀ ਬਤੌਰ ਰੌਸ਼ਨ ਵਰਤੀਆ ਜੀ ਨੂੰ ਨਿਯੁਕਤ ਕੀਤਾ ਆ ਤੇ ਉਹਨਾਂ ਨੂੰ I card ਵੀ ਦਿੰਦੇ ਆ ਤੇ ਅਸੀਂ ਬਹੁਤ ਉਮੀਦ ਕਰਦੇ ਹਾਂ ਵੀ ਇਹ ਆਪਣੀਆਂ ਜਿਹੜੀਆਂ ਸੇਵਾਵਾਂ ਵਾ ਪੂਰੀ ਸੱਚੇ ਮਨੋਂ ਤੇ ਪੂਰੀ ਇਮਾਨਦਾਰੀ ਨਾਲ ਨ- ਨਿਭਾਉਣਗੇ। ਅਹ ਰੌਸ਼ਨ ਜੀ, ਬਹੁਤ ਬਹੁਤ ਵੀ ਤੁਹਾਡਾ ਧੰਨਵਾਦ। ਅੱਜ ਤੁਸੀਂ ਅਬNEWSइंडिया (ਲੋਕਤੰਤਰ ਦੀ ਆਵਾਜ਼) ਦਾ ਇੱਕ ਪਰਿਵਾਰ ਦਾ ਹਿੱਸਾ ਬਣ ਚੁੱਕੇ ਹੋ। ਕੀ ਕਹਿਣਾ ਚਾਹੋਗੇ? ਅੱਜ ਅੱਜ ਕਿਸ ਤਰ੍ਹਾਂ ਲੱਗਦਾ ਵੀ ਮੀਡੀਆ ਦੀਆਂ ਜਿਹੜੀਆਂ ਕਦਰਾਂ ਕੀਮਤਾਂ ਵਾ ਲੋਕਾਂ ਦੇ ਕਿਸ ਤਰ੍ਹਾਂ ਹੱਲ ਹੱਲ ਕਰਕੇ ਦਿਖਾਣਗੇ?
ਪਹਿਲਾਂ ਧੰਨਵਾਦ ਜੀ ਅਬNEWSइंडिया ਦਾ ਮੈਂ ਜੀ ਕਰਦਾ ਕਿ ਇਸ ਲਾਇਕ ਮੈਨੂੰ ਸਮਝਿਆ ਜੀ, ਤੇ ਬਾਕੀ ਲੀਡਰ ਭਾਈ ਦਾ ਵੀ ਬਹੁਤ ਧੰਨਵਾਦ ਕਿ ਇਸ ਲਾਇਕ ਮੈਨੂੰ ਸਮਝਿਆ ਜੀ। ਤੇ ਬਾਕੀ ਕੋਈ ਨਹੀਂ ਜੀ, ਇਮਾਨਦਾਰੀ ਨਾਲ ਪੂਰਾ ਆਪਾਂ ਇਹਨਾਂ ਦਾ ਸਾਥ ਪੂਰਾ ਕਰਾਂਗੇ ਜੀ ਅਬNEWSइंडिया ਦਾ। ਧੰਨਵਾਦ ਜੀ।